ਸਤਿ ਸ਼੍ਰੀ ਅਕਾਲ। ਆਪਣਾ ਸ਼ਾਮ ਦਾ ਟਾਈਮ ਹੋ ਗਿਆ ਜੀ ਦਾਲ ਰੋਟੀ ਦਾ। ਅੱਜ ਮੈਂ ਦਾਲ ਬਣਾਉਣ ਜਾ ਰਹੀ ਹਾਂ ਜੀ ਆਲੂਆਂ ਦੀ, ਬੰਦ ਗੋਭੀ, ਮਟਰ ਤੇ ਇੱਧਰ ਹੈਗਾ ਲਸਣ, ਹਰੀ ਮਿਰਚ ਤੇ ਗੰਢਾ, ਜਿਹਨੂੰ ਪਿਆਜ਼ ਕਹਿੰਦੇ ਆ ਤੁਸੀਂ ਅੰਗਰੇਜ਼ੀ ਦੇ ਵਿੱਚ ਗੰਢਾ, ਪਿਆਜ਼ ਕਹਿੰਦੇ ਆ ਤੁਸੀਂ, ਅਸੀਂ ਗੰਢਾ ਕਹਿੰਦੇ ਆ ਜੀ। ਤੇ ਫਰੈਂਡ, ਆਪਾਂ ਸ਼ਾਪਿੰਗ ਕਰਕੇ ਆ ਗਏ ਸੀਗੇ, ਠੀਕ ਆ। ਘਰ ਦਾ ਸਮਾਨ ਸਾਰਾ ਖਤਮ ਸੀਗਾ ਤੇ ਮੈਂ ਆ ਗਈ ਸੀਗੀ ਹਨਾ ਘਰ ਦਾ ਸਮਾਨ ਲੈ ਕੇ। ਘਰੇ ਆ ਕੇ ਆਪਾਂ ਸਬਜ਼ੀ ਕੱਟੀ ਹੈ ਜੀ। ਤੇ ਹੁਣ ਤੁਹਾਨੂੰ ਅਸੀਂ ਤੜਕੇ ਛੜਕੇ ਲੱਗਦੇ ਦਿਖਾਉਂਦੇ ਆ ਜੀ, ਕਿਵੇਂ ਅਸੀਂ ਤੜਕਾ ਛੜਕਾ ਲਾ ਰਹੇ ਆ ਫਰੈਂਡ ਦਾਲ ਨੂੰ। ਤੇ ਬਾਕੀ ਕੀ ਕਹਿੰਦੇ ਹੈਗੇ ਫਰੈਂਡ, ਮੈਨੂੰ ਨਾ ਮੈਂ ਕਿਸੇ ਦੇ ਘਰੇ ਗਈ ਸੀਗੀ, ਉਹ ਬਹੁਤ ਅੱਛੇ ਇਨਸਾਨ ਆ ਜਿਨ੍ਹਾਂ ਦੇ ਘਰੇ ਮੈਂ ਗਈ ਸੀ। ਤੁਹਾਨੂੰ ਮੈਂ ਪਹਿਲਾਂ ਵਾਲੇ ਬਲੌਗ 'ਚ ਦੱਸ ਹੀ ਦਿੱਤਾ ਸੀਗਾ। ਉਹਨਾਂ ਨੇ ਮੈਨੂੰ ਦੋ ਸੂਟ ਦਿੱਤੇ ਫਰੈਂਡ, ਉਹ ਮੈਂ ਤੁਹਾਨੂੰ ਇਹਦਾ ਤੁਸੀਂ ਲਾਸਟ ਤੇ ਦੇਖ ਲਿਓ, ਠੀਕ ਆ। ਮੈਂ ਤੁਹਾਨੂੰ ਦਿਖਾਉਂਗੀ ਇਸੇ ਬਲੌਗ ਦੇ ਵਿੱਚ, ਜਮਾ ਲਾਸਟ ਤੇ ਦਿਖਾਉਂਗੀ ਤੁਹਾਨੂੰ, ਠੀਕ ਆ ਜੀ। ਨਾਲੇ ਮੈਂ ਤੁਹਾਨੂੰ ਰਾਸ਼ਨ ਦਿਖਾਉਂਗੀ ਵੀ ਮੈਂ ਰਾਸ਼ਨ ਕੀ ਕੀ ਲੈ ਕੇ ਆਈ ਆ। ਤੁਹਾਨੂੰ ਮੈਂ ਇੱਕ ਇੱਕ ਚੀਜ਼ ਦਿਖਾਉਂਗੀ ਫਰੈਂਡ ਵੀ ਕੀ ਕੀ ਮੈਂ ਲੈ ਕੇ ਆਈ ਆ, ਨੂਣ, ਹਲਦੀ, ਮਸਾਲੇ। ਹਲਦੀ ਰਾਤ ਮੈਨੂੰ ਕਿਸੇ ਦੇ ਘਰੋਂ ਮੰਗਣੀ ਪਈ, ਠੀਕ ਆ। ਤੇ ਚਲੋ ਠੀਕ ਆ ਫਰੈਂਡ, ਉਹ ਤੁਸੀਂ ਐਂਡ ਤੇ ਦੇਖ ਲਿਓ ਵੀ ਮੈਂ ਕੀ ਕੀ ਸਮਾਨ ਲਿਆਈ ਆ। ਹੁਣ ਮੈਂ ਤੁਹਾਨੂੰ ਸਿਖਾਉਣ ਜਾ ਰਹੀ ਆ ਦਾਲ ਕਿਵੇਂ ਬਣਦੀ ਹੈ ਫਰੈਂਡ। ਤੇਲ ਆਪਾਂ ਪਾਤਾ ਹਨਾ, ਤਾਂ ਮੈਂ ਕਿਹਾ ਦੋ ਭਾਂਡੇ ਧੋਣਾ, ਮੈਂ ਭਾਂਡੇ ਪਏ ਸੀ ਚਾਹ ਵਾਲੇ, ਤੇ ਫਿਰ ਸਵੇਰ ਨੂੰ ਬਾਹਲੇ ਹੋ ਜਾਂਦੇ ਆ। ਅਜੇ ਤੇਲ ਮੇਰਾ ਕੜਕੀ ਜਾਂਦਾ ਗਾ ਤੇ ਉਦੋਂ ਆਪਾਂ ਪਾਵਾਂਗੇ ਜੀ ਸਮਾਨ। ਦਾਲ ਨੂੰ ਲਾਵਾਂਗੇ ਆਪਾਂ ਤੜਕਾ ਫਰੈਂਡ। ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਮੈਂ ਸਮਾਨ ਕੀ ਕੀ ਲਿਆਈ ਆ ਤੇ ਕਿਹੜੇ ਮੈਨੂੰ ਉਹਨਾਂ ਨੇ ਸੂਟ ਦਿੱਤੇ ਹੈਗੇ, ਮੈਂ ਤੁਹਾਨੂੰ ਦਿਖਾਉਂਗੀ ਜੀ। ਇੱਕ ਵਾਰੀ ਮੈਂ ਤੁਹਾਨੂੰ ਤੜਕਾ ਛੜਕਾ ਲੱਗਦਾ ਦਿਖਾਦਾ ਦਾਲ ਨੂੰ। ਤੇ ਮੈਂ ਖੜੀ ਖੜੀ ਮੈਂ ਕਿਹਾ ਦੋ ਭਾਂਡੇ ਧੋਣਗੇ, ਇਹ ਵੀ ਜ਼ਰੂਰੀ ਹੈ ਜੀ। ਬਜਾਏ ਤਾਂ ਆਪਾਂ ਖਾਂਦੇ ਪੀਂਦੇ ਆ ਨਾ, ਤੇ ਜੇ ਨਾ ਧੋਵਾਂਗੇ ਤਾਂ ਪਾਪ ਲੱਗਦਾ। ਜਦੋਂ ਆਪਾਂ ਨਹਾ ਧੋ ਲੈਂਦੇ ਆ। ਤੇ ਫਰੈਂਡ ਨਾਲੇ ਅੱਜ ਖੁਸ਼ਖਬਰੀ ਆ, ਮੈਂ ਅੱਜ ਨਹਾ ਲਈ, ਠੀਕ ਆ। ਆਹੋ, ਤੇ ਰਾਸ਼ਨ ਲੈ ਕੇ ਆ ਕੇ ਮੈਂ ਤਾਂ ਲੱਗ ਗਈ ਦਾਲਾਂ ਪਾਣੀਆਂ ਬਣਾਉਣ। ਤੇ ਹੁਣ ਮੈਂ ਤੁਹਾਨੂੰ ਤੜਕਾ ਲਾਉਂਦਾ ਦਿਖਾਉਂਦੀ ਆ ਤੇ ਉਸ ਤੋਂ ਬਾਅਦ ਰਾਸ਼ਨ ਦਿਖਾਉਂਗੀ ਮੈਂ ਕੀ ਕੀ ਲੈ ਕੇ ਆਈ ਆ। ਇਹਦੇ ਵਿੱਚ ਜੀਰਾ ਥੋੜਾ ਜਿਹਾ। ਹੁਣ ਆਪਾਂ ਪਹਿਲਾਂ ਪਾਵਾਂਗੇ ਲਸਣ। ਲਸਣ ਮਾੜਾ ਜਿਹਾ ਭੁੱਜ ਜਾਊਗਾ, ਸਮੈਲ ਵਧੀਆ ਆਊਗੀ, ਠੀਕ ਹੈ ਜੀ। ਥੋੜੀ ਦੇਰ ਆਪਾਂ ਭੁੰਨਣ ਦੇਵਾਂਗੇ ਲਸਣ ਨੂੰ। ਤੇ ਹੁਣ ਮੈਂ ਚੱਕੂੰਗਾ ਇੱਧਰੋਂ ਕੱਕਾ ਰਾੜਾ ਕੜ ਛੱਛੇ ਵੇ ਰਿਛੀ ਕੜਛੀ, ਉਹ ਵੀ ਜਾਲੀ ਵਾਲੀ। ਹੁਣ ਆਪਾਂ ਇਹ ਚ ਪਾਵਾਂਗੇ ਪਿਆਜ਼, ਹਰੀਆਂ ਮਿਰਚਾਂ। ਹੁਣ ਆਪਾਂ ਹਿਲਾਵਾਂਗੇ, ਨਾਲੇ ਆਪਾਂ ਆਪ ਹਿੱਲਾਂਗੇ ਫਰੈਂਡ।
ਦਾਲ ਬਣਾ, ਜਿਹਨੇ ਵੀ ਦਾਲ ਸਿੱਖਣੀ ਆ ਫਰੈਂਡ, Kirna bathinda ਤੋਂ ਸਿੱਖੋ, ਠੀਕ ਆ? ਹੁਣ ਆਪਾਂ ਥਾਲੀ ਦੇਵਾਂਗੇ ਇਹਦੇ ਉੱਤੇ ਰੱਖ, ਬਾਅਦ ਚ ਸੱਚ ਹਜੇ ਖੜ ਜਾਓ। ਆਟਾ ਮੇਰਾ ਗੁੰਨਿਆ ਪਿਆ ਫਰੈਂਡ, ਆਟੇ ਦੀ ਮੈਨੂੰ ਕੋਈ ਟੈਨਸ਼ਨ ਨਹੀਂ, ਆਹ ਦੇਖ ਸਕਦੇ ਤੁਸੀਂ। ਤੇ my husband ਆ ਗਿਆ ਗਾ, ਉੱਥੇ ਸਰਸੇ ਗਏ ਸੀਗੇ ਤੇ ਉਹ ਡੱਬ ਵਾਲੀ ਆ ਗਏ ਨੇ, ਨੇੜੇ ਹੀ ਆ। ਤੇ ਫਰੈਂਡ ਉਹਨਾਂ ਨੂੰ ਅੱਜ ਗਰਮ ਗਰਮ ਅਸੀਂ ਰੋਟੀ ਦੇਵਾਂਗੇ ਬਣਾ ਕੇ, ਠੀਕ ਹੈ? ਗਰਮ ਗਰਮ ਸਬਜ਼ੀ ਦੇਵਾਂਗੀ ਫਰੈਂਡ। ਵਾਹ ਵਾਹ, ਦਾਲ ਤੱਕ ਫਰੈਂਡ, ਦਾਲ ਆਹੋ ਆਲੂਆਂ ਦੀ, ਮਟਰਾਂ ਦੀ ਤੇ ਉਹ ਬੰਦ ਗੋਭੀ ਦੀ ਫਰੈਂਡ। ਤੇ ਹੁਣ ਆਪਣੇ ਇਹ ਭੱਜ ਜਾਣਗੇ ਸਮਾਨਾ ਸਮਾਨਾ ਜਦੋਂ ਫਰੈਂਡ ਆਪਣਾ ਗਿਆ ਭੁੱਜ, ਠੀਕ ਹੈ ਜੀ। ਤੇ ਨਾਲੇ ਫਰੈਂਡ ਆਪਾਂ ਕੀ ਕਹਿੰਦੇ ਆ, ਐਤਵਾਰ ਤੋਂ ਹੁਣ ਆਪਾਂ ਕੰਮ ਸਟਾਰਟ ਕਰ ਦੇਣਾ ਆਪਦਾ ਸ਼ਾਰਟ ਮੂਵੀਆਂ ਦਾ, ਤੇ ਤੁਸੀਂ ਸਪੋਰਟ ਕਰਿਓ ਜੀ, ਠੀਕ ਹੈ? ਤੇ ਐਤਵਾਰ ਨੂੰ ਆਪਾਂ ਸ਼ਾਰਟ ਮੂਵੀ ਕਰਨ ਜਾ ਰਹੇ ਹਾਂ ਜੀ, ਲਵਲੀ ਬਾਈ ਨਾਲ ਤੇ ਹੈਪੀ ਬਾਈ ਨਾਲ, ਨਾਲ ਸਾਡੇ ਪ੍ਰਵੀਨ ਹੋਊਗੀ, ਜਿਹਨੇ ਬਹੂ ਦਾ ਰੋਲ ਕੀਤਾ ਸੀ ਪ੍ਰਵੀਨ ਨੇ। ਤੇ ਇੱਕ ਮੇਰੀ ਭੈਣ ਆ ਅਨੀਤਾ ਬੀਕਾਨੇਰ ਤੋਂ ਸ਼ਾਇਦ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਮੇਰਾ ਨਾਮ ਲੈ ਦੋ, ਮੈਂ ਤੇਰਾ ਦੋ ਵਾਰੀ ਨਾਮ ਲੈਣ ਲੱਗੀ ਆ, ਠੀਕ ਹੈ? ਇੱਕ ਜਦੋਂ ਮੈਂ ਤੇਰਾ ਰਾਸ਼ਨ ਦਿਖਾਉਂਗੀ ਉਦੋਂ ਤੇਰਾ ਨਾਮ ਲਵਾਂਗੀ ਅਨੀਤਾ ਜੀ, ਠੀਕ ਹੈ? ਭੈਣ ਕਹਿੰਦੀ ਸੀ ਭੈਣ ਮੇਰਾ ਨਾਮ ਲੈ ਜੀ, ਮੈਂ ਸਮਝ ਜਾਊਂਗੀ। ਤੇ ਅਨੀਤਾ ਜੀ ਲਵ you ਤੈਨੂੰ ਟਰੱਕ ਭਰ ਕੇ, ਜਿੰਨੇ ਵੀ ਮੇਰਾ ਬਲੌਗ ਦੇਖਦੇ ਆ ਸਾਰਿਆਂ ਨੂੰ ਲਵ you ਆ Kirna bathinda ਵੱਲੋਂ, ਠੀਕ ਹੈ ਜੀ। ਹੁਣ ਆਪਾਂ ਇਹ 'ਚ ਪਾ ਦਾਂਗੇ ਨਮਕ ਸਵਾਦ ਅਨੁਸਾਰ। ਨਮਕ ਥੋੜਾ ਪਾਵਾਂਗੇ, ਨਮਕ ਆਪਣਾ ਬਾਅਦ ਚ ਵੀ ਪੈ ਸਕਦਾ ਜੀ। ਫਰੈਂਡ ਮੈਂ ਚੁਟਕੀ ਨਾਲ ਕੰਮ ਕਰਦੀ ਹੋਇਆ, ਚੁਟਕੀ ਮਾਰ ਕੇ, ਪਰ ਕੀ ਕਰਾਂ ਚੁਟਕੀ ਕਦੇ ਕਦੇ ਮਾਰਨ ਨੂੰ ਜੀ ਨਹੀਂ ਕਰਦਾ ਮੇਰਾ। ਰਾਤ ਇੱਕ ਸਿੱਧੀ ਰਾਤ ਬਣਾ ਕੇ ਖਾਧੀਆਂ, ਠੀਕ ਹੈ ਜੀ। ਹੁਣ ਆਪਾਂ ਇਹ 'ਚ ਪਾਉਣ ਲੱਗੇ ਜੀ ਹਲਦੀ ਸਵਾਦ ਅਨੁਸਾਰ। ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਦਾਲ। ਆ ਤੁਹਾਡੇ ਸਾਹਮਣੇ ਪਾ ਰਹੀ ਹਾਂ ਦਾਲ ਮੈਂ, ਬੰਦ ਗੋਭੀ ਆ, ਮਟਰ ਹੈ ਤੇ ਆਹ ਚੱਕੋ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਦਾਲ ਮੈਂ ਕਿੰਨੀ ਕੁ ਸਵਾਦ ਬਣਾਈ ਆ। ਤੇ ਹੁਣ ਆਪਾਂ ਇਹ 'ਚ ਪਾਉਣ ਲੱਗਿਆ ਸਵਾਦ ਅਨੁਸਾਰ ਮਿਰਚੀ, ਕਿਉਂਕਿ ਮਿਰਚਾਂ ਮੈਂ ਹਰੀਆਂ ਪਹਿਲਾਂ ਵੀ ਠੋਕਤੀਆਂ ਇਹਦੇ ਵਿੱਚ, ਮੁੜ ਕੇ ਇਹ ਨਾ ਹੋਵੇ ਮੁੜ ਕੇ ਖਾਧੀ ਨਾ ਜਾਵੇ ਮੇਰੇ ਘਰ ਵਾਲੇ ਤੋਂ, ਹੋਰ ਮੈਨੂੰ ਗਾਲਾਂ ਪੈ ਜਾਣ। ਹਾਂ ਹਾਂ ਹਾਂ, ਸਮੈਲ ਜੀ ਤਾਂ ਫਰੈਂਡ ਆਉਣ ਲੱਗ ਗਈ ਫਰੈਂਡ, ਬਹੁਤ ਘੈਂਟ ਸਮੈਲ। ਫੜ ਲਓ। ਇੰਨਾ ਪਿਆਰ ਤੇਰਾ ਮੇਰਾ ਇੰਨਾ ਰਾਜੇ ਰਣਜੀਤ ਚ, ਹੈ ਨੀ ਰਾਜੇ ਰਣਜੀਤ ਚ।
ਉਹ ਫਰੈਂਡ, ਇੱਕ ਤਾਂ ਨਾ ਪਤੀਲੀ ਨਹੀਂ ਟਿਕਦੀ ਤੇ ਫਰੈਂਡ ਦੱਸਿਓ ਮਾੜਾ ਜਿਹਾ ਵੀ ਸਵਾਦ ਆ। ਰੰਗ ਤੇ ਦਿਖਾਇਆ ਕਿ ਨਹੀਂ ਦਿਖਾਇਆ ਸਬਜ਼ੀ ਦਾਲ ਨੇ? ਇਹ ਸਬਜ਼ੀਆਂ ਹੁਣ ਬਹੁਤ ਦਿਨ ਹੋ ਗਏ ਖਾਈ ਜਾਂਦੇ ਨੂੰ ਦਾਲਾਂ। ਹੁਣ ਆਪਾਂ ਮੂੰਗੀ ਦੀ ਸਬਜ਼ੀ ਬਣਾਵਾਂਗੇ ਸ਼ਾਇਦ ਕੱਲ ਨੂੰ, ਜਾਂ ਜੇ ਤਾਂ ਸਵੇਰੇ ਆਹ ਸਬਜ਼ੀ ਦਾਲ ਖਤਮ ਹੋ ਗਈ ਫਿਰ ਮੈਂ ਫਰੈਂਡ ਸਵੇਰੇ ਮੂੰਗੀ ਦੀ ਦਾਲ ਬਣਾਉਂਗੀ, ਬਾਹਲੀ ਸਵਾਦ ਪੀਲੀ ਮੂੰਗੀ। ਠੀਕ ਹੈ ਜੀ। ਚਲੋ ਠੀਕ ਆ ਫਰੈਂਡ, ਫਿਰ ਮੈਂ ਦਿਖਾਉਂਦੀ ਆ ਤੁਹਾਨੂੰ ਹੁਣ ਜਿਹੜਾ ਜਿਹੜਾ ਮੈਂ ਰਾਸ਼ਨ ਲੈ ਕੇ ਆਈ ਆ, ਠੀਕ ਹੈ? ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਦਿਖਾਉਂਦੀ ਆ ਮੈਂ ਤੁਹਾਨੂੰ ਜਿਹੜਾ ਮੈਂ ਰਾਸ਼ਨ ਲੈ ਕੇ ਆਈ ਆ ਸ਼ਹਿਰੋਂ। ਕਿ ਆਪਾਂ ਆ ਗਏ ਆ, ਠੀਕ ਆ। ਆ ਚੱਕੋ ਰਾਸ਼ਨ ਵਾਲਾ ਡੱਬਾ, ਆਪਾਂ ਪਾੜ ਤੋੜ ਕਰਤੀ ਆ, ਠੀਕ ਹੈ। ਤੇ ਫਰੈਂਡ ਇੱਕ ਖੁਸ਼ਖਬਰੀ ਆ, ਜਿਨ੍ਹਾਂ ਦੇ ਘਰੇ ਮੈਂ ਗਈ ਸੀ ਮੈਂ ਉਹਨਾਂ ਦੇ ਨਾ ਅੱਜ ਤੋਂ ਮੈਨੂੰ ਲੱਗਦਾ ਪੰਦਰਾਂ ਕੁ ਸਾਲ ਪਹਿਲਾਂ ਦੀ ਗੱਲ ਆ, ਹਨਾ ਪੱਪੂ? ਪੰਦਰਾਂ ਸਾਲ ਨਹੀਂ, ਹਾਂ ਇਹ ਦੋ ਹਜ਼ਾਰ ਬਾਰਾਂ ਕੁ ਦੀ ਗੱਲ ਆ। ਮੈਂ ਉਹਨਾਂ ਦੇ ਕੰਮ ਕਰਦੀ ਸੀ ਫਰੈਂਡ, ਉਹਨਾਂ ਦੇ ਮੈਂ ਕੱਪੜੇ ਧੋਂਦੀ ਹੁੰਦੀ ਸੀਗੀ। ਅੱਜ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਦੇਖੋ ਫਰੈਂਡ ਮੈਨੂੰ ਸੂਟ ਦਿੱਤਾ ਉਹਨਾਂ ਨੇ ਦੋ। ਇੱਕ ਤਾਂ ਮੈਨੂੰ ਇਹ ਸੂਟ ਦਿੱਤਾ, ਇਹ ਪੂਰਾ ਮੋਟਾ ਸੂਟ ਆ ਫਰੈਂਡ, ਬਹੁਤ ਸੋਹਣਾ ਸੂਟ ਹੈਗਾ, ਰੰਮੂ ਨੇ ਦਿੱਤਾ ਮੇਰੀ ਸਹੇਲੀ ਨੇ ਮੈਨੂੰ। ਤੇ ਇੱਕ ਇਹਦੇ ਚ ਦਿੱਤਾ ਫਰੈਂਡ, ਲੈ ਕੇ ਤਾਂ ਮੈਂ ਬੈਗ ਗਈ ਸੀਗੀ ਰਾਸ਼ਨ ਵਾਸਤੇ। ਤੇ ਆਹ ਦੇਖੋ ਫਰੈਂਡ, ਧੁੱਸ ਮੁੱਸ ਕਰਕੇ ਹੀ ਭਰਤੇ। ਆਹ ਮੈਨੂੰ ਖੇਸ ਦਿੱਤਾ ਉਹਨਾਂ ਨੇ ਸੂਟ ਦੇ ਨਾਲ। ਤੇ ਦਿਖਾਉਂਦੀ ਫਰੈਂਡ ਮੈਂ ਤੁਹਾਨੂੰ ਸੂਟ। ਤੇ ਆਹ ਦਿੱਤਾ ਇੱਕ ਸੂਟ ਮੈਨੂੰ, ਇਹ ਸੂਟ ਬਹੁਤ ਸੋਹਣਾ ਸੂਟ ਆ, ਦੇਖੋ ਹਰੇ ਰੰਗ ਦਾ। ਤੇ ਸਵਾਇਆ ਨਾ ਜਦੋਂ ਆਏ Kirna ਦੇ ਪਾਇਆ ਜਦੋਂ ਧੰਨ ਧੰਨ ਹੋ ਜਾਣੀ ਹੈ ਫਰੈਂਡ, ਬਹੁਤ ਭਾਰਾ ਸੂਟ ਹੈਗਾ। ਇਹ ਵੀ ਰੰਮੂ ਨੇ ਦਿੱਤਾ ਮੈਨੂੰ, ਦੋ ਸੂਟ ਦਿੱਤੇ ਆ ਫਰੈਂਡ ਉਹਨਾਂ ਨੇ। ਉਹਨਾਂ ਦੇ ਮੈਂ ਕੰਮ ਕਰਦੀ ਸੀ ਫਰੈਂਡ ਬਹੁਤ ਚਿਰ ਪਹਿਲਾਂ। ਤੇ ਆਹ ਦੇਖੋ ਕਿੱਡੀ ਸੋਹਣੀ ਚੁੰਨੀ ਆ, ਮੈਨੂੰ ਸੌ ਤੇਰੀ ਵੇ ਤੇਰੇ ਬਿਨਾ ਸਹਾਰਾ। ਆ ਦੇਖੋ ਦੋ ਸੂਟ ਦਿੱਤੇ ਆ। ਬਾਕੀ ਆ ਰਾਸ਼ਨ ਆ ਗਿਆ ਸਾਡਾ ਜੀ, ਲੈ ਸਰਫ ਆ ਗਈ ਆ ਜੀ। ਤੇ ਹੁਣ ਅਸੀਂ ਇਹਨਾਂ ਨੂੰ ਪਾਵਾਂਗੇ ਜੀ ਆਪਦੇ ਡੱਬਿਆਂ 'ਚ ਫਰੈਂਡ। ਓ ਏਡਾ ਬਿੱਲ ਫਰੈਂਡ, ਐਡਾ ਬਿੱਲ ਜ਼ਿੰਦਗੀ 'ਚ ਤੁਸੀਂ ਐਡਾ ਬਿੱਲ ਹੀ ਨਹੀਂ ਦੇਖਿਆ ਹੋਣਾ। ਓ ਐਡਾ ਬਿੱਲ ਆ ਫਰੈਂਡ। ਤੇ ਆ ਦੇਖ, ਆ ਦੇਖ ਭਿਖਾਰਨ ਨੂੰ ਲੈ ਗਈ ਆਪਦਾ ਸਮਾਨ ਤੇ ਭੱਜ ਜਾ ਹੁਣ, ਭੱਜ ਜਾ ਫਰੈਂਡ। ਆ ਮੈਂ ਕਾਫੀ ਲਿਆਂਦੀ, ਕਾਫੀ, ਕਾਫੀ ਕਲਰ, ਕਾਫੀ ਪੀਆ ਕਰੂੰਗੀ। ਆ ਫਰੈਂਡ ਨਹਾਉਣ ਵਾਲਾ ਇਹ ਉਹ ਆ, ਇਹ ਮੈਂ ਦੋ ਲਿਆਂਦੇ ਫਰੈਂਡ ਐਡਵਾਂਸ ਆਹੋ। ਤੇ ਹੋਰ ਫਰੈਂਡ ਸਾਬਣ ਲਿਆਂਦੀ ਆ ਭਾਂਡੇ ਮਾਂਜਣ ਵਾਲੀ। ਫਰੈਂਡ ਇੱਕ ਤੁਹਾਨੂੰ ਮੈਂ ਗੱਲ ਦੱਸਦੀ ਆ, ਨਾਲੇ ਇੰਨਾ ਏਡਾ ਮਹਿੰਗਾ ਰਾਸ਼ਨ ਉੱਨੀ ਸੌ ਰੁਪਏ ਦਾ। ਸੌਂ ਲੱਗੇ ਫਰੈਂਡ, ਮੇਰੇ ਤਾਂ ਇੱਥੋਂ ਨਿਕਲ ਕੇ ਨਾ ਦਿਲ ਤੇ ਮੇਰੇ ਗਿੱਟਿਆਂ 'ਚ ਜਾ ਵੱਜਿਆ। ਮੈਂ ਕਿਹਾ ਬੂ Kirna ਗੱਗੇ ਔਂਕੜ ਲਾੜਾ ਗੁੜ ਫਰੈਂਡ ਗੁੜ। Okay, T I T T T T Tata Tata ਨਮਕ friend, T I T T Tata Lifebuoy ਸਾਬਣ ਫਰੈਂਡ, ਸਮੈਲ ਆਇਆ ਕਰੂਗੀ, ਨਹਾਇਆ ਕਰਾਂਗੇ ਜਦੋਂ। ਫਰੈਂਡ ਆਹ ਟੱਟੀਆਂ ਸਾਫ਼ ਕਰਨ ਵਾਲਾ, ਉਹ ਫਲੱਸ਼ ਸਾਫ਼ ਕਰਨ ਵਾਲਾ ਕਿ ਕੀ ਹੈ, ਇੰਨਾ ਨੀ ਮੈਨੂੰ ਪਤਾ ਫਰੈਂਡ। ਆਹੋ
ਉਹ ਭਰਾਵਾ, ਪੋਚੇ ਵਾਲਾ ਗਾਣਾ।
ਫਰੈਂਡ ਉਹ ਪੋਚਿਆ ਹੈ ਫਰੈਂਡ, ਮੈਂ ਇਹਦੇ ਮਾਰੀ ਗਈ, ਹਲਦੀ ਮਾਰੀ ਤੇ ਮਿਰਚਾਂ ਮਾਰੀ। ਫਰੈਂਡ ਰਾਤ ਇੰਨੀ ਸ਼ਰਮ ਆਈ ਮੈਨੂੰ, ਰਾਤ ਨੂੰ ਗਵਾਂਢਣ ਦਾ ਦੋ ਵਾਰੀ ਬਾਹਰ ਖੜਕਾਇਆ। ਪਹਿਲਾਂ ਤਾਂ ਮਿਰਚਾਂ ਤੇ ਟਮਾਟਰ ਮੰਗਣ ਗਏ, ਫੇਰ ਫਰੈਂਡ ਹਲਦੀ ਮੰਗਣ ਗਏ, ਸ਼ਰਮ ਇੰਨੀ ਆਈ। ਆਹ ਦੇਖ ਹੁਣ ਲਿਆਂਦਾ ਆਪਾਂ ਖੁੱਲਾ ਡੁੱਲਾ। ਤੇ ਆਹ ਵੇ ਫਰੈਂਡ ਨੀ Kirna ਚਾਹ ਪਿਆ ਦੇ ਲੌਂਗ ਲਾਚੀਆਂ ਵਾਲੀ, ਇਹ ਲੌਂਗ ਲਾਚੀਆਂ। ਤੇ ਚਲੋ ਠੀਕ ਆ ਫਰੈਂਡ, ਸਮਾਨ ਤਾਂ ਮੈਂ ਵਾਹਵਾ ਲਿਆਈ ਹੈਗੀ। ਤੇ ਠੀਕ ਹੈ, ਬਾਕੀ ਤੁਸੀਂ ਬੜੇ ਕੀ ਕਹਿੰਦੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਦੋ ਚਾਕੂ ਲਿਆਈਆਂ ਡੀਸੂ ਡੀਸੂ ਵਾਲੇ, ਤੇ ਦੋ ਕਿਲੋ ਖੰਡ ਲਿਆਈਆਂ ਫਰੈਂਡ, ਆਹ ਦੇਖੋ ਚਾਹ ਪੱਤੀ ਲਿਆਈਆਂ। ਤੇ ਠੀਕ ਆ ਫਰੈਂਡ, ਧੰਨਵਾਦ ਤੁਹਾਡਾ ਮੇਰਾ ਬਲੌਗ ਦੇਖਣ ਲਈ, ਬਹੁਤ ਬਹੁਤ ਲਵ you ਤੁਹਾਨੂੰ ਟਰੱਕ ਭਰ ਕੇ। ਜਿੰਨੇ ਵੀ ਮੇਰੇ ਭੈਣ ਭਰਾ ਜਿੰਨੇ ਵੀ ਦੇਖਦੇ, ਕੱਲ ਇੱਕ ਕੁੜੀ ਨੇ ਮੈਨੂੰ ਸੱਚ ਮੈਸੇਜ ਕੀਤਾ ਸੀ, ਸ਼ਾਇਦ ਉਹਦਾ ਨਾਂ ਅਨੀਤਾ ਸੀਗਾ, ਅਨੀਤਾ। ਤੇ ਉਹ ਸੀਗੀ ਮੈਨੂੰ ਲੱਗਦਾ ਖਣੀ ਅਨੀਤਾ ਸੀਗੀ ਖਣੀ, ਪਤਾ ਨਹੀਂ ਖਣੀ ਕਿਹੜੀ ਬੀਕਾਨੇਰ ਤੋਂ, ਪਤਾ ਨਹੀਂ ਇੱਥੋਂ ਮੈਨੂੰ ਲੱਗਦਾ ਕਿੱਥੋਂ ਸੀ। ਅਨੀਤਾ ਲਵ you ਤੈਨੂੰ ਟਰੱਕ ਭਰ ਕੇ, ਤੁਸੀਂ ਕਿਹਾ ਸੀ ਮੇਰਾ ਨਾਮ ਲੈ ਦਿਓ ਹਨਾ। ਤੇ ਟਾਟਾ ਆਹ ਰਾਈਸ ਲਿਆਈਆਂ। ਤੇ ਠੀਕ ਆ ਫਰੈਂਡ, ਮਿਲਦੇ ਆ ਤੁਹਾਨੂੰ ਕੱਲ ਵਾਲੇ ਬਲੌਗ 'ਚ। ਤੇ ਦੱਬ ਕੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਕਮੈਂਟ ਕਰਕੇ ਜਰੂਰ ਦੱਸੋ ਸਾਡਾ ਰਾਸ਼ਨ ਤੁਹਾਨੂੰ ਕਿੱਦਾਂ ਦਾ ਲੱਗਿਆ। ਠੀਕ ਹੈ ਜੀ।